ਅਮਰੀਕਾ ਦੇ ਵੱਲੋਂ ਕੁਝ ਜਿਹੜੇ ਭਾਰਤੀ ਨੇ ਡਿਪੋਰਟ ਕਰਕੇ ਵਾਪਸ ਪੰਜਾਬ ਭੇਜੇ ਗਏ ਨੇ, ਜਿਹੜੀ ਫਲਾਈਟ ਹੈ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਈ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਨਾਲ-ਨਾਲ ਪੂਰੇ ਦੇਸ਼ ਦੀ ਸਿਆਸਤ ਕਾਫੀ ਜ਼ਿਆਦਾ ਗਰਮਾ ਚੁੱਕੀ ਹੈ ਤੇ ਵੱਖ-ਵੱਖ ਜਿਹੜੇ ਸੰਸਦਾਂ ਦੇ ਬਿਆਨ ਆ ਰਹੇ ਨੇ, ਸੰਸਦ ਦੇ ਵਿੱਚ ਹੰਗਾਮਾ ਹੋਇਆ, ਮੰਤਰੀਆਂ ਦੇ ਬਿਆਨ ਆ ਰਹੇ ਨੇ।
ਉਸੇ ਅਮਰੀਕਾ ਵੱਲੋਂ ਜਿਸ ਕਦਰ ਜਿਹੜਾ ਹੈਗਾ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ, ਉਹ ਬਹੁਤ ਹੀ ਮਾਨਵਤਾ ਤੋਂ ਡਿੱਗੀ ਵੀ ਹਰਕਤ ਸੀ। ਉਹਨਾਂ 'ਚ ਕੁਝ ਔਰਤਾਂ ਵੀ ਸ਼ਾਮਲ ਹੈ। ਉਹਨਾਂ ਔਰਤਾਂ ਦੇ ਵੀ ਦੇਖੋ ਪੈਰਾਂ ਨੂੰ ਬੇੜੀਆਂ ਲਾਈਆਂ ਗਈਆਂ, ਹੱਥਕੜੀਆਂ ਵੀ ਲਾਈਆਂ ਗਈਆਂ। ਮੈਂ ਆਪ ਦੇਖਿਆ ਕਿ ਮੀਡੀਆ ਦੇ ਅੰਦਰ ਉਹ ਕਿਸ ਕਦਰ ਬੜੇ ਦੁਖੀ ਮਨ ਨਾਲ ਇਹ ਗੱਲ ਸਾਰੀ ਸੁਣਾ ਰਹੇ ਮੀਡੀਆ ਵਾਲੇ ਜਿਹੜੇ ਦੋਸਤ ਮਿੱਤਰ ਉਹਨਾਂ ਨਾਲ।
ਜੀ।
ਜਾਣੀ ਇੱਕ ਤਰੀਕੇ ਨਾਲ ਅਮਰੀਕਾ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਇਸ ਤਰ੍ਹਾਂ ਸਾਡੇ ਮੁਲਕ 'ਚ ਆਉਂਗੇ ਤਾਂ ਅਸੀਂ ਦੋਸਤੀ ਦੀ ਪਰਵਾਹ ਨਹੀਂ ਕਰਦੇ, ਬੇਇੱਜ਼ਤੀ ਕਰਕੇ ਤੁਹਾਨੂੰ ਭੇਜਾਂਗੇ।
news ਬਿਹਾਈਂਡ news ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਸਾਡੇ ਨਾਲ ਅੱਜ ਖਬਰਾਂ ਤੇ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ। ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਕੋਮਲ, ਅਹਿਮ ਮੁੱਦੇ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ, ਬੀਤੇ ਦਿਨੀ ਅਮਰੀਕਾ ਦੇ ਵੱਲੋਂ ਕੁਝ ਜਿਹੜੇ ਭਾਰਤੀ ਨੇ ਡਿਪੋਰਟ ਕਰਕੇ ਵਾਪਸ ਪੰਜਾਬ ਭੇਜੇ ਗਏ ਨੇ, ਜਿਹੜੀ ਫਲਾਈਟ ਹੈ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਈ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਨਾਲ-ਨਾਲ ਪੂਰੇ ਦੇਸ਼ ਦੀ ਸਿਆਸਤ ਕਾਫੀ ਜ਼ਿਆਦਾ ਗਰਮਾ ਚੁੱਕੀ ਹੈ ਤੇ ਵੱਖ-ਵੱਖ ਜਿਹੜੇ ਸੰਸਦਾਂ ਦੇ ਬਿਆਨ ਆ ਰਹੇ ਨੇ, ਸੰਸਦ ਦੇ ਵਿੱਚ ਹੰਗਾਮਾ ਹੋਇਆ, ਮੰਤਰੀਆਂ ਦੇ ਬਿਆਨ ਆ ਰਹੇ ਨੇ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਦੋਂ ਆਪਾਂ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਇੱਕ ਸੌ ਚਾਰ ਭਾਰਤੀ ਜਿਹੜੇ ਹੈਗੇ ਆ, ਇੱਕ ਦਿਨ ਪਹਿਲਾਂ ਅੰਮ੍ਰਿਤਸਰ 'ਚ ਜਿਹੜਾ ਹੈਗਾ ਅਮਰੀਕਾ ਦੀ ਜਿਹੜੀ ਫੌਜ ਦਾ ਜਹਾਜ਼ ਹੈਗਾ ਉਹ ਉੱਥੇ ਉਤਰਿਆ। ਉਹਦੇ 'ਚ ਜਿਹੜੇ ਇੱਕ ਸੌ ਚਾਰ ਭਾਰਤੀ ਡਿਪੋਰਟ ਕੀਤੇ ਗਏ ਹੈ, ਉਹ ਸੀ ਜਿਹੜੇ ਕਿ ਗੈਰ ਕਾਨੂੰਨੀ ਤੌਰ ਤੇ ਜਿਹੜੇ ਉੱਧਰ ਪ੍ਰਵਾਸ ਕਰਕੇ ਗਏ ਸੀ।
ਜੀ।
ਉੱਥੇ ਚਲੋ ਇੱਕ ਵੱਖਰਾ ਮੁੱਦਾ ਹੈ ਕਿ ਗੈਰ ਕਾਨੂੰਨੀ ਗਏ, ਪਰ ਜਿਸ ਤਰੀਕੇ ਨਾਲ ਉਹ ਡਿਪੋਰਟ ਕੀਤੇ ਗਏ, ਸਵਾਲ ਵੱਡੇ ਉਸ ਤੇ ਉੱਠ ਰਹੇ ਹੈ ਕਿ ਕਿਸ ਤਰ੍ਹਾਂ ਇਨਹਿਊਮਨ ਅਮਰੀਕਾ ਜਿਹੜਾ ਆਪਣੇ ਆਪ ਨੂੰ ਵੱਡਾ ਮਨੁੱਖੀ ਅਧਿਕਾਰਾਂ ਦਾ ਦਾਅਵੇਦਾਰ ਕਹਾਉਂਦਾ, ਦੁਨੀਆ 'ਚ ਕਿਧਰੇ ਵੀ ਕੋਈ ਮਾਮਲਾ ਹੋਵੇ ਤਾਂ ਅਮਰੀਕਾ ਕਹਿੰਦਾ ਕਿ ਅਸੀਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸਭ ਤੋਂ ਵੱਡਾ ਝੰਡਾ ਬਰਦਾਰ ਹਾਂ। ਉਸੇ ਅਮਰੀਕਾ ਵੱਲੋਂ ਜਿਸ ਕਦਰ ਜਿਹੜਾ ਹੈਗਾ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ, ਉਹ ਬਹੁਤ ਹੀ ਮਾਨਵਤਾ ਤੋਂ ਡਿੱਗੀ ਵੀ ਹਰਕਤ ਸੀ। ਯਾਨੀ ਇਸ ਹੱਦ ਤੱਕ ਗੱਲ ਚਲੀ ਗਈ ਕਿ ਜਿਹੜੀਆਂ ਡਿਪੋਰਟ ਹੋਈਆਂ ਸਵਾਰੀਆਂ, ਜਿਹੜੇ ਨਾਗਰਿਕ ਡਿਪੋਰਟ ਹੋ ਕੇ ਇੰਡੀਅਨ ਆਏ ਆ ਉੱਧਰੋਂ, ਉਹਨਾਂ 'ਚ ਕੁਝ ਔਰਤਾਂ ਵੀ ਸ਼ਾਮਲ ਹੈ। ਉਹਨਾਂ ਔਰਤਾਂ ਦੇ ਵੀ ਦੇਖੋ ਪੈਰਾਂ ਨੂੰ ਬੇੜੀਆਂ ਲਾਈਆਂ ਗਈਆਂ, ਹੱਥਕੜੀਆਂ ਵੀ ਲਾਈਆਂ ਗਈਆਂ। ਮੈਂ ਆਪ ਦੇਖਿਆ ਕਿ ਮੀਡੀਆ ਦੇ ਅੰਦਰ ਉਹ ਕਿਸ ਕਦਰ ਬੜੇ ਦੁਖੀ ਮਨ ਨਾਲ ਇਹ ਗੱਲ ਸਾਰੀ ਸੁਣਾ ਰਹੇ ਮੀਡੀਆ ਵਾਲੇ ਜਿਹੜੇ ਦੋਸਤ ਮਿੱਤਰ ਉਹਨਾਂ ਨਾਲ ਗੱਲਬਾਤ ਕਰਨ ਜਾਂਦੇ ਆ।
ਜੀ
ਇਹੋ ਜਿਹੀ ਸਥਿਤੀ ਦੇ ਵਿੱਚ ਅਮਰੀਕਾ ਵੱਲੋਂ ਇੱਕ ਪਾਸੇ ਅਸੀਂ ਬੜੇ ਵੱਡੇ ਦਾਅਵੇ ਕਰਦੇ ਹਾਂ, ਸਵਾਲ ਇਸ ਕਰਕੇ ਵੀ ਉੱਠਦਾ ਕਿ ਮੁਲਕ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ modi, ਉਹ ਲਗਾਤਾਰ ਕਹਿੰਦੇ ਰਹਿੰਦੇ ਆ ਕਿ ਅਮਰੀਕਾ ਸਾਡਾ ਬੜਾ ਵੱਡਾ ਦੋਸਤ ਹੈ। ਖਾਸ ਤੌਰ ਤੇ ਜਿਹੜੇ ਮੌਜੂਦਾ ਅਮਰੀਕਾ ਦੇ ਰਾਸ਼ਟਰਪਤੀ ਆਏ ਆ ਪਿਛਲੇ ਦਿਨ ਟਰੰਪ, ਉਹਨਾਂ ਨਾਲ ਤਾਂ ਜਾਤੀ ਤੌਰ ਤੇ ਦੋਸਤੀ ਦੀ ਗੱਲ ਕਰਦੇ ਆ।
ਜੀ
ਇੱਕ ਦੋਸਤ ਹੋਵੇ ਕਿਸੇ ਵੱਡੇ ਮੁਲਕ ਦਾ ਔਰ ਆਪਣੇ ਮੁਲਕ ਦੀਆਂ ਸਵਾਰੀਆਂ ਚਾਹੇ ਗੈਰ ਕਾਨੂੰਨੀ ਗਏ ਹੋਣ, ਉਹਨਾਂ ਨੂੰ ਡਿਪੋਰਟ ਕੀਤੇ ਜਾਣਾ ਤਾਂ ਚਲੋ ਸੀ ਕਿ ਵਾਪਸ ਭੇਜ ਦਿੰਦੇ, ਚਾਹੇ ਕਿਸੇ ਤਰੀਕੇ ਨਾਲ ਵਾਪਸ ਭੇਜਦੇ, ਪਰ ਜਹਾਜ਼ 'ਚ ਬਿਠਾ ਕੇ ਉਹ ਵੀ ਇਸ ਤਰ੍ਹਾਂ ਜਿਹੜਾ ਹੈ ਜਹਾਜ਼ ਇਸ ਤਰੀਕੇ ਨਾਲ ਭੇਜਿਆ ਗਿਆ, ਜਿਹੜਾ ਫੌਜ ਦਾ ਜਹਾਜ਼ ਸੀ, ਜਿਹੜਾ ਕਿ ਸਵਾਰੀਆਂ ਲਈ ਤਾਂ ਹੈ ਹੀ ਨਹੀਂ ਸੀ, ਸਮਾਨ ਢੋਣ ਵਾਲਾ ਜਹਾਜ਼, ਔਰ ਉਹਦੇ ਵਿੱਚ ਵੀ ਹੱਥ ਕੜੀਆਂ ਲਾ ਕੇ ਦੇਖੋ ਜਹਾਜ਼ 'ਚ ਜਦੋਂ ਬੈਠ ਗਏ ਤਾਂ ਉਹਨਾਂ ਨੇ ਕਿੱਧਰ ਜਾਣਾ ਸੀ। ਜਾਣੀ ਇੱਕ ਤਰੀਕੇ ਨਾਲ ਅਮਰੀਕਾ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਇਸ ਤਰ੍ਹਾਂ ਸਾਡੇ ਮੁਲਕ 'ਚ ਆਉਂਗੇ ਤਾਂ ਅਸੀਂ ਦੋਸਤੀ ਦੀ ਪਰਵਾਹ ਨਹੀਂ ਕਰਦੇ, ਬੇਇੱਜ਼ਤੀ ਕਰਕੇ ਤੁਹਾਨੂੰ ਭੇਜਾਂਗੇ। ਦੁਨੀਆ ਭਰ 'ਚ ਇਹ ਸਵਾਲ ਉੱਠਿਆ। ਇਸ ਮਾਮਲੇ ਨੂੰ ਲੈ ਕੇ ਜਦੋਂ ਆਪਾਂ ਪਾਰਲੀਮੈਂਟ ਦੀ ਗੱਲ ਕਰਦੇ ਹਾਂ, ਪਾਰਲੀਮੈਂਟ ਦੇ ਦੋਵਾਂ ਸਦਨਾਂ ਦੇ ਅੰਦਰ, ਚਾਹੇ ਲੋਕ ਸਭਾ ਹੋਵੇ ਰਾਜ ਸਭਾ ਹੋਵੇ, ਤਕੜੇ ਹੰਗਾਮੇ ਹੋਏ ਹੈ। ਵਿਰੋਧੀ ਧਿਰ ਲਗਾਤਾਰ ਇਹ ਕਹਿ ਰਹੀ ਹੈ ਕਿ ਮਾਮਲਾ ਅਮਰੀਕਾ ਨਾਲ ਉਠਾਇਆ ਜਾਣਾ ਚਾਹੀਦਾ ਹੈ, ਭਾਰਤ ਨੂੰ ਬਹੁਤ ਹੀ ਬੇਇੱਜ਼ਤ ਕੀਤਾ ਗਿਆ, ਭਾਰਤ ਦੇ ਨਾਗਰਿਕਾਂ ਨੂੰ ਬੇਇੱਜ਼ਤ ਕੀਤਾ ਗਿਆ।
ਜੀ
ਉਹਨਾਂ ਦਾ ਗੈਰ ਕਾਨੂੰਨੀ ਉੱਥੇ ਪ੍ਰਵਾਸ ਕਰਨਾ ਇੱਕ ਵੱਖਰਾ ਮੁੱਦਾ ਹੈ, ਪਰ ਉਹਨਾਂ ਨੂੰ ਜਿਸ ਤਰੀਕੇ ਨਾਲ ਭੇਜਿਆ ਗਿਆ ਉਹ ਗੈਰ ਮਨੁੱਖੀ ਕਾਰਾ। ਜਿੱਦਾਂ ਮੈਂ ਕਿਹਾ ਕਿ ਉਹਨਾਂ 'ਚ ਕੋਈ ਸਤਾਰਾਂ ਅਠਾਰਾਂ ਸਾਲ ਦੇ ਬੱਚੇ ਵੀ ਹੋਣਗੇ, ਉਹਨਾਂ 'ਚ ਔਰਤਾਂ ਵੀ ਹੈ, ਉਹਨਾਂ 'ਚ ਨੌਜਵਾਨ ਵੀ ਹੈ, ਔਰ ਜਿਨ੍ਹਾਂ ਦੀ ਉਮਰ ਜਿਹੜੀ ਹੈਗੀ ਹੈ ਅਠਾਰਾਂ ਸਾਲ ਤੋਂ ਲੈ ਕੇ ਤਕਰੀਬਨ ਚਾਲੀ ਇਕਤਾਲੀ ਸਾਲ ਤੱਕ ਦੀ ਉਮਰ ਦੇ ਹੈਗੇ। ਜੇ ਉਹਨਾਂ ਦੀਆਂ ਜ਼ਿੰਦਗੀਆਂ ਵੱਲ ਨਜ਼ਰ ਮਾਰੀਏ ਤਾਂ ਸੁਣਨ ਵਾਲਿਆਂ ਦੇ ਵੀ ਜਿਹੜੇ ਹਿਰਦੇ ਵਲੂੰਧਰੇ ਜਾਂਦੇ, ਕਿਸ ਕਦਰ ਜਿਹੜੇ ਕਈਆਂ ਦੇ ਮਾਪੇ ਹੰਝੂ ਕੇਰ ਰਹੇ ਹੈ, ਰੋ ਰਹੇ ਹੈ, ਕਿਸੇ ਦੀ ਮਾਂ ਰੋ ਰਹੀ ਹੈ, ਕਿਸੇ ਦਾ ਬਾਪ ਰੋ ਰਿਹਾ ਹੈ। ਰੋਣ ਵੀ ਕਿਉਂ ਨਾ, ਜਿਹੜੇ ਬਾਪ ਨੇ ਸਧਾਰਨ ਪਰਿਵਾਰ ਹੋਵੇ, ਸਧਾਰਨ ਕਿਸਾਨ ਹੋਵੇ, ਪੰਤਾਲੀ ਪੰਤਾਲੀ ਲੱਖ ਰੁਪਇਆ, ਮੈਂ ਸੁਣ ਰਿਹਾ ਸੀਗਾ ਦੁਆਬੇ ਦੇ ਇੱਕ ਪਰਿਵਾਰ ਦੀ ਕਹਾਣੀ ਕਿ ਪੰਤਾਲੀ ਲੱਖ ਰੁਪਇਆ ਖਰਚ ਕੇ ਉਹਨਾਂ ਨੇ ਆਪਣੇ ਬੇਟੇ ਨੂੰ ਜਿਹੜਾ ਸਤਾਰਾਂ ਸਾਲ ਦਾ ਸੀ ਤੇ ਹੁਣ ਜਦੋਂ ਵਾਪਸ ਆਇਆ ਅਠਾਰਾਂ ਸਾਲ ਦਾ ਹੋ ਗਿਆ ਤੇ ਕੁਝ ਹੀ ਦਿਨ ਉਹ ਅਮਰੀਕਾ 'ਚ ਰਿਹਾ ਤੇ ਡਿਪੋਰਟ ਹੋ ਗਿਆ। ਪੰਤਾਲੀ ਲੱਖ ਰੁਪਇਆ ਕਹਿੰਦੇ ਕਿਵੇਂ ਇਕੱਠਾ ਕੀਤਾ? ਆਪਣੇ ਡੰਗਰ ਵੇਚੇ, ਜ਼ਮੀਨ ਕੁਝ ਵੇਚੀ, ਆਪਣੀਆਂ ਭੈਣਾਂ ਤੋਂ ਪੈਸੇ ਲਏ, ਮਕਾਨ ਤੇ ਕਰਜ਼ਾ ਲਿਆ। ਮੈਂ ਕਈਆਂ ਦੇ ਘਰ ਮੀਡੀਆ 'ਚ ਹੀ ਦੇਖਿਆ, ਦੇਖੋ ਉਹਨਾਂ ਦੇ ਘਰਾਂ 'ਚ ਸੀਮਿੰਟ ਵੀ ਨਹੀਂ ਦੀਵਾਰਾਂ ਤੇ ਲੱਗਿਆ ਵਾ, ਉੱਦਾਂ ਇੱਟਾਂ ਨਾਲ ਦੀਵਾਰਾਂ ਜਿਹੜੀਆਂ ਸੀਮਿੰਟ ਨਾਲ ਚਿਣੀਆਂ ਵੀਆਂ, ਸਧਾਰਨ ਘਰ ਹੈ। ਪਤਾ ਨਹੀਂ ਕਿਹੜੇ ਖੱਲ ਖੂੰਜਿਆਂ 'ਚੋਂ ਪੈਸਾ ਇਕੱਠਾ ਕਰਕੇ ਪੰਤਾਲੀ ਲੱਖ ਕੀਤਾ ਹੋਵੇਗਾ।
ਜੀ
ਇੱਕ ਮਾਂ ਨਾਲ ਅੱਜ ਕੋਈ ਮੀਡੀਆ ਵਾਲਾ ਗੱਲਬਾਤ ਕਰ ਰਿਹਾ ਸੀ, ਉਹ ਪੁੱਛ ਰਿਹਾ ਕਿ ਤੁਹਾਡਾ ਬੇਟਾ ਜਿਹੜਾ ਕੱਲ੍ਹ ਆਇਆ ਸੀ ਕਿੱਥੇ ਗਿਆ? ਉਹ ਕਹਿੰਦੀ ਸਵੇਰ ਦਾ ਪੰਜ ਵਜੇ ਦਾ ਘਰੋਂ ਗਿਆ, ਪਤਾ ਨਹੀਂ ਕਿੱਥੇ ਗਿਆ। ਹੁਣ ਨਾ ਤਾਂ ਉਹਦੇ ਕੋਲੇ ਕੋਈ ਮੋਬਾਈਲ ਫੋਨ ਹੈ, ਨਾ ਕੋਈ ਜਾਣਕਾਰੀ ਹੈ, ਨਾ ਮਾਂ ਨੂੰ ਦੱਸ ਕੇ ਗਿਆ ਕਿ ਕਿੱਥੇ ਗਿਆ।
ਜੀ
ਜਵਾਨ ਬੱਚੇ ਆ, ਇੰਨੇ ਇੰਨੇ ਪੈਸੇ ਖਰਚ ਕਰਕੇ ਘਰਾਂ ਤੋਂ ਗਏ ਹੋਣਗੇ। ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਸੰਭਾਲਣਾ ਸਾਡੀ ਜਿਹੜੀ ਆਪਣੀ ਸਰਕਾਰ ਆ ਪੰਜਾਬ ਦੀ, ਉਹਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਪਰਿਵਾਰ ਬਹੁਤ ਵੱਡੇ ਸੰਕਟ ਚੋਂ ਨਿਕਲ ਰਹੇ ਆ। ਠੀਕ ਹੈ, ਪਾਰਲੀਮੈਂਟ 'ਚ ਹੰਗਾਮਾ ਕੀਤਾ ਹੈ ਔਰ ਪਾਰਲੀਮੈਂਟ ਦੇ ਹੰਗਾਮੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਬਾਹਰ ਆ ਕੇ ਜਿਹੜਾ ਸੈਸ਼ਨ ਤੋਂ, ਸੰਸਦ ਤੋਂ ਬਾਹਰ ਆ ਕੇ ਵੀ ਬਕਾਇਦਾ ਹੱਥਾਂ 'ਚ ਹੱਥਕੜੀਆਂ ਲਾ ਕੇ ਉਹਨਾਂ ਨੇ ਦਿਖਾਇਆ ਕਿ ਕਿਸ ਕਦਰ ਇੰਡੀਅਨ ਜਿਹੜੇ ਹੈਗੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਅਮਰੀਕਾ ਵੱਲੋਂ। ਪਰ ਦੂਜੇ ਪਾਸੇ ਸੰਸਦ ਦੇ ਅੰਦਰ ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਹੈ, ਉਹ ਇਹ ਕਹਿੰਦੇ ਕੋਈ ਨਵੀਂ ਗੱਲ ਨਹੀਂ, ਪਹਿਲਾਂ ਵੀ ਇੱਦਾਂ ਹੀ ਵਾਪਸ ਆਉਂਦੇ ਰਹੇ ਆ। ਪਹਿਲਾਂ ਵਾਪਸ ਆਉਣਾ ਕੋਈ ਵੱਖਰੀ ਗੱਲ ਹੈ, ਵਾਪਸ ਆਉਂਦੇ ਠੀਕ ਹੈ, ਪਰ ਇਸ ਕਦਰ ਬੇਇੱਜ਼ਤ ਕਰਕੇ ਹੱਥਕੜੀਆਂ ਲਗਾ ਕੇ ਤੁਹਾਡੀਆਂ ਔਰਤਾਂ ਨੂੰ ਵੀ ਹੱਥਕੜੀਆਂ ਲਗਾ ਕੇ ਵਾਪਸ ਭੇਜਿਆ ਜਾਵੇ, ਉਸ ਮੁਲਕ ਵੱਲੋਂ ਜਿਹੜਾ ਮਾਨਵੀ ਅਧਿਕਾਰਾਂ ਦਾ ਵੱਡਾ ਦਾਅਵੇਦਾਰ ਹੈ, ਉਹਨਾਂ ਦੇ ਸਖਤੀਆਂ ਕੀਤੀਆਂ ਜਾ ਸਕਦੀਆਂ ਸੀ ਕਿ ਵਾਪਸ ਭੇਜਿਆ ਜਾ ਸਕਦਾ ਸੀ, ਉਧਰ ਨਹੀਂ ਰੱਖਣਾ ਉਹਨਾਂ ਨੂੰ।
ਜੀ
ਵਾਪਸ ਭੇਜਦੇ ਤਾਂ ਗੱਲ ਹੀ ਖਤਮ, ਫਿਰ ਹੱਥਕੜੀਆਂ ਕਾਹਦੇ ਲਈ ਲਾਈਆਂ ਗਈਆਂ?
ਜੀ ਜੀ
ਸੋ ਇੱਦਾਂ ਜਿਹੜੀ ਬਹੁਤ ਵੱਡੀ ਜਿਹੜੀ ਉਹਨਾਂ ਪਰਿਵਾਰਾਂ ਨੂੰ ਇੱਕ ਤਰ੍ਹਾਂ ਦਾ ਬਹੁਤ ਹੀ ਸਦਮੇ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ। ਉਹਨਾਂ ਪਰਿਵਾਰਾਂ ਨੂੰ ਢਾਰਸ ਦੇਣ ਦੀ ਲੋੜ ਹੈ, ਸੰਭਾਲਣ ਦੀ ਲੋੜ ਹੈ, ਉਹਨਾਂ ਬੱਚਿਆਂ ਨੂੰ ਸੰਭਾਲਣ ਦੀ ਲੋੜ ਹੈ। ਦੇਖੋ ਕੱਲ੍ਹ ਤਾਂ ਠੀਕ ਹੈ ਪੁਲਿਸ ਵਾਲਿਆਂ ਨੇ ਵੱਖ ਵੱਖ ਏਜੰਸੀਆਂ ਨੂੰ ਪੁੱਛਿਆ ਤੁਹਾਨੂੰ ਕਿੱਥੇ ਕਿੱਥੇ ਰੱਖਿਆ, ਕਿੱਥੇ ਗਏ, ਕਿਵੇਂ ਗਏ, ਕਿੱਥੋਂ ਪੈਸੇ ਲਏ, ਇਹ ਸਾਰੀ ਜਾਣਕਾਰੀ ਉਹਨਾਂ ਦੇ ਲਈ ਆਪਣੀ ਲੋੜ ਸੀ, ਉਹਨਾਂ ਨੇ ਇਕੱਠੀ ਕਰਦੇ ਰਹੇ।
ਜੀ ਬਿਲਕੁਲ
ਪਰ ਜਿਹੜੀ ਪਰਿਵਾਰਾਂ ਨੂੰ ਜ਼ਰੂਰਤ ਹੈ, ਉਹਨਾਂ ਬੱਚਿਆਂ ਨੂੰ ਜ਼ਰੂਰਤ ਹੈ ਇਹੋ ਜਿਹੇ ਸੰਕਟ ਢਾਰਸ ਦੇਣ ਦੀ, ਉਹ ਕਿਧਰੇ ਨਜ਼ਰ ਨਹੀਂ ਆਉਂਦੀ। ਮੈਂ ਸਮਝਦਾ ਕਿ ਚਾਹੇ ਕੇਂਦਰ ਦੀ ਸਰਕਾਰ ਹੋਵੇ ਤੇ ਚਾਹੇ ਪੰਜਾਬ ਦੀ ਸਰਕਾਰ, ਤੁਸੀਂ ਤਸਵੀਰਾਂ ਖਿਚਾਓ, ਮੀਡੀਆ 'ਚ ਬਿਆਨਬਾਜ਼ੀ ਕਰੋ, ਇੱਕ ਦੂਜੇ ਨੂੰ ਕੋਸੋ, ਪਰ ਘੱਟੋ ਘੱਟ ਉਹਨਾਂ ਪਰਿਵਾਰਾਂ ਦੀ ਸਾਰ ਜ਼ਰੂਰ ਲਓ ਜਿਹੜੇ ਪਰਿਵਾਰ ਇੰਨੇ ਵੱਡੇ ਸੰਕਟ 'ਚੋਂ ਨਿਕਲ ਕੇ ਗਏ ਆ।
ਜੀ
ਆਖਰ ਆਪਾਂ ਕੱਲ੍ਹ ਵੀ ਜ਼ਿਕਰ ਕਰਦੇ ਸੀ ਕਿ ਬਾਹਰ ਕਿਉਂ ਗਏ, ਬਾਹਰ ਕੋਈ ਚਾਅ ਨੂੰ ਤਾਂ ਗਿਆ ਨਹੀਂ।
ਜੀ ਜੀ
ਕੋਈ ਪੁੱਛ ਰਿਹਾ ਜੀ ਪੰਤਾਲੀ ਲੱਖ ਰੁਪਇਆ ਦਿੱਤਾ ਕਿਉਂ, ਕਿਸੇ ਨੇ ਕਿਹਾ ਸੀ? ਕਿਸ ਦਾ ਦਿਲ ਕਰਦਾ ਪੰਤਾਲੀ ਲੱਖ ਰੁਪਇਆ ਹੱਥ ਤੇ ਕਿਸੇ ਦੇ ਰੱਖਣ ਨੂੰ?
ਬਿਲਕੁਲ।
ਕਿੰਨੇ ਲੰਬੇ ਸਮੇਂ ਤੋਂ ਪੰਜਾਬ 'ਚ ਰੌਲਾ ਪੈਂਦਾ ਰਿਹਾ ਕਿ ਏਜੰਟ ਕਿਸ ਕਦਰ ਠੱਗੀਆਂ ਮਾਰ ਰਿਹਾ, ਲੁੱਟ ਰਿਹਾ। ਹੁਣ ਜੇ ਉਹਨਾਂ ਦੀਆਂ ਕਹਾਣੀਆਂ ਸੁਣੇ ਕਿ ਕਿਸ ਤਰ੍ਹਾਂ ਏਜੰਟਾਂ ਨੇ ਉਹਨਾਂ ਨੂੰ ਲੁੱਟਿਆ, ਕਿਸ ਤਰ੍ਹਾਂ ਉਹਨਾਂ ਤੋਂ ਪੈਸੇ ਬਾਰ-ਬਾਰ ਲੈਂਦੇ ਰਹੇ ਔਰ ਕਿਸ ਕਦਰ ਉਹਨੂੰ ਹਨੇਰੇ 'ਚ ਧੱਕ ਦਿੱਤਾ ਗਿਆ। ਪਤਾ ਨਹੀਂ ਹੋ ਸਕਦਾ ਸਾਰੇ ਬਚ ਕੇ ਵਾਪਸ ਆ ਗਏ ਜਾਂ ਦੂਜੇ ਜਿਹੜੇ ਹੈਗੇ ਆ ਕਿਹੋ ਜਿਹੀ ਮੁਸੀਬਤ 'ਚ ਹੋਣਗੇ। ਬਹੁਤ ਵੱਡਾ ਸੰਕਟ ਹੈ। ਜਦੋਂ ਅਸੀਂ ਕਿਸੇ ਇੱਕ ਪਰਿਵਾਰ ਦੇ ਵੀ ਜਦੋਂ ਭਾਰਤੀ ਨਾਲ ਕਿਸੇ ਨਾਲ ਇੱਦਾਂ ਦੀ ਜ਼ਿਆਦਤੀ ਹੁੰਦੀ, ਅਸੀਂ ਜ਼ਿਕਰ ਕਰਦੇ ਹਾਂ ਕਿ ਅਸੀਂ ਇੰਡੀਅਨ ਹਾਂ, ਅਸੀਂ ਜ਼ਿਆਦਤੀ ਬਰਦਾਸ਼ਤ ਨਹੀਂ ਕਰ ਸਕਦੇ, ਤੇ ਹੁਣ ਸਾਡੇ ਸੈਂਕੜੇ ਹਜ਼ਾਰਾਂ ਪਰਿਵਾਰਾਂ ਨੂੰ ਇੱਕ ਸੰਕਟ ਚੋਂ ਨਿਕਲਣਾ ਪੈ ਰਿਹਾ।
ਜੀ ਜੀ
ਸੋ ਵੱਡਾ ਮਾਮਲਾ ਹੈ। ਇੰਡੀਅਨ ਤੇ ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੂੰ ਫੌਰੀ ਤੌਰ ਤੇ ਧਿਆਨ ਦੇਣ ਦੀ ਲੋੜ ਤਾਂ ਹੈ ਹੀ, ਸੰਸਦ ਦੇ ਮੈਂਬਰ ਕਹਿ ਰਹੇ ਕਿ ਇਹ ਮਾਮਲਾ ਪ੍ਰਧਾਨ ਮੰਤਰੀ ਨੂੰ ਅਮਰੀਕਨ ਜਿਹੜਾ ਰਾਸ਼ਟਰਪਤੀ ਹੈ ਉਹਦੇ ਨਾਲ ਵੀ ਉਠਾਉਣਾ ਚਾਹੀਦਾ ਹੈ। ਇਸ ਕਰਕੇ ਹੋਰ ਵੀ ਅਹਿਮ ਹੈ ਕਿ ਅਗਲੇ ਕੁਝ ਦਿਨਾਂ ਤੱਕ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਨ ਰਾਸ਼ਟਰਪਤੀ ਨੂੰ ਮਿਲਣ ਜਾ ਰਹੇ ਆ।
ਜੀ
ਸੋ ਸਾਰੇ ਕਾਸੇ ਦੇ ਚੱਲਦਿਆਂ ਇਦਾਂ ਦੇ ਕੁੜੱਤਣ ਵਾਲੇ ਸੰਬੰਧਾਂ ਦੀ ਥਾਂ ਕੋਈ ਦੋਸਤੀ ਦੇ ਸੁਨੇਹੇ ਦੀ ਤਵੱਕੋ ਕੀਤੀ ਜਾਂਦੀ ਸੀ, ਜਿਹੜੀ ਕਿ ਕਿਤੇ ਵੀ ਨਜ਼ਰ ਨਹੀਂ ਆ ਰਹੀ। ਜੀ ਕਮਲ।
ਬਿਲਕੁਲ ਸਿੱਧੂ ਸਾਹਿਬ, ਉਧਰ ਦੂਜੇ ਪਾਸੇ ਆਪਾਂ ਦਿੱਲੀ ਇਲੈਕਸ਼ਨਸ ਦੀ ਗੱਲ ਕੀਤੀ ਹੈ ਤਾਂ ਦਿੱਲੀ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਸਿਆਸੀ ਪਾਰਟੀਆਂ ਦੇ ਵੱਲੋਂ ਜਿਹੜਾ ਬਿਆਨਬਾਜ਼ੀਆਂ ਦਾ ਦੌਰ ਖਤਮ ਨਹੀਂ ਹੋ ਰਿਹਾ। ਇਸ ਵਿਚਾਲੇ ਹੁਣ kejriwal ਸਾਹਿਬ ਜੀ ਨੇ ਇੱਕ ਵੱਡਾ ਦਾਅਵਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਈ ਵੀ ਐਮ ਰਾਹੀਂ ਦਸ ਫੀਸਦੀ ਵੋਟਾਂ ਦੇ ਨਾਲ ਜਿਹੜੀ ਹੈ ਛੇੜਛਾੜ ਹੋ ਸਕਦੀ ਹੈ।
ਦੇਖੋ, ਚੋਣਾਂ ਇੱਕ ਦਿਨ ਪਹਿਲਾਂ ਨਿਕਲ ਕੇ ਗਈਆਂ। ਹੁਣ aamadmiparty ਦੇ ਸੁਪਰੀਮੋ ਅਰਵਿੰਦ kejriwal ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਦੋਸ਼ ਲਾਇਆ। ਆਪਾਂ ਉਹ ਦੋਸ਼ ਨੂੰ ਆਪਣੇ ਤੌਰ ਤੇ ਨਕਾਰ ਤਾਂ ਨਹੀਂ ਸਕਦੇ, ਉਹਨਾਂ ਕੋਲ ਕੋਈ ਸਬੂਤ ਜਾਂ ਜਾਣਕਾਰੀ ਹੋਏਗੀ ਜਿਹੜਾ ਉਹਨਾਂ ਵੱਲੋਂ ਐਡਾ ਵੱਡਾ ਖਦਸ਼ੇ ਦਾ ਪ੍ਰਗਟਾਵਾ ਕੀਤਾ ਗਿਆ।
ਜੀ
ਪਰ ਵੱਡੀ ਗੱਲ ਇਹ ਹੈ ਕਿ ਮਾਮਲਾ ਸਿੱਧੇ ਤੌਰ ਤੇ ਜੁੜਦਾ ਜਾ ਕੇ ਚੋਣ ਕਮਿਸ਼ਨ ਨਾਲ।
ਜੀ
ਕੀ ਚੋਣ ਕਮਿਸ਼ਨ ਜਿਹੜਾ ਹੈਗਾ ਅਰਵਿੰਦ kejriwal ਦੇ ਦਾਅਵੇ ਨੂੰ ਪ੍ਰਵਾਨ ਕਰੇਗਾ? ਜਿਹੜੀਆਂ ਪਿਛਲੀਆਂ ਆਪਾਂ ਦੇਖੀਏ ਜਿੰਨੀਆਂ ਵੀ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ, ਚੋਣ ਕਮਿਸ਼ਨ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਈ ਵੀ ਐਮ ਮਸ਼ੀਨਾਂ ਕੋਈ ਇੱਦਾਂ ਦੀ ਗੜਬੜ ਨਹੀਂ ਹੁੰਦੀ। ਪੋਲੀਟੀਕਲ ਪਾਰਟੀਆਂ ਕਹਿੰਦਾ ਜਦੋਂ ਤੋਂ ਜਿੱਤ ਜਾਂਦੀਆਂ ਉਦੋਂ ਤਾਂ ਮਸ਼ੀਨਾਂ ਸਹੀ ਹੁੰਦੀਆਂ, ਜਦੋਂ ਹਾਰ ਜਾਂਦੇ ਤਾਂ ਮਸ਼ੀਨਾਂ ਦੇ ਦੋਸ਼ ਲਾ ਲੈਂਦੇ ਆ। ਹੁਣ ਕੀ ਅਰਵਿੰਦ kejriwal ਦਾ ਦੋਸ਼ ਪ੍ਰਵਾਨ ਹੋਏਗਾ ਕਿ ਨਹੀਂ ਹੋਏਗਾ, ਇਹ ਵੇਖਣ ਵਾਲਾ ਚੋਣ ਕਮਿਸ਼ਨ ਕਿੱਦਾਂ ਫੈਸਲਾ ਲੈਂਦੇ ਆ। ਜ਼ਰੂਰ ਜਿਹੜੀ ਅਹਿਮ ਆ ਉਹ ਇਹ ਹੈ ਕਿ ਦਿੱਲੀ ਦੇ ਵਿੱਚ ਸਿੱਧੇ ਮੁਕਾਬਲਾ ਜਿਹੜਾ ਬਣਿਆ ਵਾ ਉਹ ਆਪ ਤੇ ਭਾਜਪਾ ਚ ਦੋ ਤਰ੍ਹਾਂ ਦਾ ਮੁਕਾਬਲਾ ਹੈ।
ਜੀ
congress ਜ਼ਰੂਰ ਤੀਜੀ ਧਿਰ ਦੇ ਤੌਰ ਤੇ ਮੈਦਾਨ 'ਚ ਹੈ, ਪਰ ਕਿਸੇ ਵੀ ਚੋਣ ਸਰਵੇਖਣ ਦੇ ਵਿੱਚ congress ਨੂੰ ਜਿੱਤ ਦੇ ਨੇੜੇ ਤੇੜੇ ਤਾਂ ਕੀ ਇੱਕ ਅੱਧੀ ਸੀਟ ਦੇ ਨੇੜੇ ਤੇੜੇ ਨਹੀਂ ਦੱਸਿਆ। ਕੋਈ ਕਹਿੰਦਾ ਇੱਕ ਲੈ ਜਾਏਗੀ, ਕੋਈ ਕਹਿੰਦਾ ਇੱਕ ਵੀ ਨਹੀਂ ਜਾ ਸਕਦੀ।
ਜੀ
ਜਾਣੀ congress ਦੇਖੋ ਨੈਸ਼ਨਲ ਪਾਰਟੀ ਹੈ, ਪਾਰਲੀਮੈਂਟ 'ਚ ਵੱਡੀ ਉਹਨਾਂ ਦੀ ਭੂਮਿਕਾ, ਵਿਰੋਧੀ ਧਿਰ ਦੇ ਆਗੂ ਵੀ ਹੈ, ਪਰ ਦਿੱਲੀ 'ਚ ਆਪਣੀ ਸੱਤਾ 'ਚ ਵੀ ਰਹੇ ਹੈ। ਇਸ ਕਦਰ ਸਥਿਤੀ ਕਿਉਂ congress ਦੀ ਬਣ ਗਈ ਹੈ ਕਿ ਕਿਸੇ ਵੀ ਚੋਣ ਸਰਵੇਖਣ ਨੇ ਜਿਹੜਾ ਇਲੈਕਸ਼ਨ ਤੋਂ ਬਾਅਦ ਆਇਆ, ਵੋਟਾਂ ਭੁਗਤਣ ਤੋਂ ਬਾਅਦ ਆਇਆ, congress ਦਾ ਕਿਤੇ ਵੀ ਕੋਈ ਸੀਟ ਮਿਲਦੀ ਨਜ਼ਰ ਨਹੀਂ ਦਿਖਾ ਰਹੇ। ਕਹਿੰਦੇ ਕਦੀ ਆ ਜੇ ਤਾਂ ਆ ਜੇ, ਉਹ ਹੀ ਤਕਰੀਬਨ ਜਿਹੜਾ ਐਵੇਂ ਅੰਦਾਜ਼ਾ ਹੀ ਹੈ। ਅਸਲ ਮੁਕਾਬਲਾ ਆਪ ਦਾ ਤੇ ਭਾਜਪਾ ਦਾ ਦਿਖਾ ਰਿਹਾ, ਉਹਦੇ 'ਚ ਵੀ ਥੋੜ੍ਹਾ ਭਾਜਪਾ ਦਾ ਜਿਹੜਾ ਹੱਥ ਹੈ ਉੱਪਰ ਦਿਖਾ ਰਿਹਾ। ਖੈਰ, ਜਿਹੜੇ ਆਪ ਦੇ ਆਗੂ ਉਹਨਾਂ ਨੇ ਨਕਾਰਿਆ ਇਹਨਾਂ ਦੋਸ਼ਾਂ ਨੂੰ, ਕਹਿੰਦੇ ਚੋਣ ਸਰਵੇਖਣਾਂ ਤੇ ਗੱਲ ਨਹੀਂ ਹੁੰਦੀ, ਜ਼ਮੀਨੀ ਹਕੀਕਤਾਂ ਕੁਝ ਹੋਰ ਹੁੰਦੀਆਂ। ਸੋ ਇੱਕ ਦਿਨ ਇੰਤਜ਼ਾਰ ਕਰਨਾ ਹੋਏਗਾ। ਅੱਠ ਤਰੀਕ ਤੇ ਨਜ਼ਰਾਂ ਬਣੀਆਂ, ਅੱਠ ਤਰੀਕ ਨੂੰ ਦਿੱਲੀ ਦੇ ਲੋਕਾਂ ਦਾ ਫਤਵਾ ਸਾਹਮਣੇ ਆਏਗਾ, ਦਿੱਲੀ 'ਚ ਕਿਸ ਦੀ ਬਣੇਗੀ ਸਰਕਾਰ। ਲਾਜ਼ਮੀ ਹੈ ਇਸ ਦਾ ਪ੍ਰਭਾਵ ਕੌਮੀ ਰਾਜਨੀਤੀ ਤੇ ਵੀ ਪਏਗਾ। ਜੀ
ਦੂਜੇ ਪਾਸੇ ਆਪਾਂ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦਾ ਰੋਸ ਪ੍ਰਦਰਸ਼ਨ ਜਾਰੀ ਹੈ ਤੇ ਕਿਸਾਨਾਂ ਦੇ ਵੱਲੋਂ ਮਹਾ ਪੰਚਾਇਤਾਂ ਦਾ ਦੌਰ ਵੀ ਜਾਰੀ ਕਰ ਦਿੱਤਾ ਹੈ। ਡੱਲੇਵਾਲ ਸਾਹਿਬ ਨੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ ਸਮੇਂ-ਸਮੇਂ ਤੇ ਸ਼ੰਭੂ ਬਾਰਡਰ ਤੇ ਪਹੁੰਚਣ ਦੀ ਅਪੀਲ ਕੀਤੀ ਹੈ ਤੇ ਉਹਨਾਂ ਕਿਹਾ ਕਿ ਵੱਧ ਤੋਂ ਵੱਧ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੇ ਪਹੁੰਚਣ।
ਦੇਖੋ, ਆਪਾਂ ਅਕਸਰ ਆਪਣੇ ਪ੍ਰੋਗਰਾਮ 'ਚ ਕਿਸਾਨੀ ਦਾ ਮੁੱਦਾ ਜ਼ਰੂਰ ਲੈਂਦੇ ਹਾਂ।
ਜੀ।
ਹੁਣ ਫੇਰ ਜਿਹੜਾ ਹੈਗਾ, ਜਿਨ੍ਹਾਂ ਨੇ ਮਰਨ ਵਰਤ ਰੱਖਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਖਨੌਰੀ ਬਾਰਡਰ ਤੇ, ਉਹਨਾਂ ਨੇ ਫੇਰ ਅਪੀਲ ਕੀਤੀ ਹੈ ਦੇਸ਼ ਭਰ ਦੇ ਕਿਸਾਨਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ, ਕਿ ਤੁਸੀਂ ਬਾਰਾਂ ਫਰਵਰੀ ਨੂੰ ਵੱਧ ਤੋਂ ਵੱਧ ਗਿਣਤੀ 'ਚ ਖਨੌਰੀ ਬਾਰਡਰ ਤੇ ਪਹੁੰਚੋ।
ਜੀ
ਮਹਾ ਪੰਚਾਇਤ ਹੈ, ਕਹਿੰਦੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਤੁਹਾਡੀ ਮੁਲਾਕਾਤ ਦੇ ਨਾਲ ਮੈਨੂੰ ਊਰਜਾ ਮਿਲੇਗੀ। ਔਰ ਉਸ ਤੋਂ ਜਿਹੜੀ ਦੋ ਦਿਨ ਬਾਅਦ ਚੌਦਾਂ ਫਰਵਰੀ ਨੂੰ ਫਿਰ ਦਿੱਲੀ ਵਾਲਿਆਂ ਨਾਲ ਚੰਡੀਗੜ੍ਹ ਜਿਹੜੀ ਮੀਟਿੰਗ ਹੈ, ਉਹਦੇ ਤੇ ਵੀ ਕਹਿੰਦੇ ਮੈਂ ਬੜਾ ਤਾਕਤਵਰ ਹੋ ਕੇ ਜਾਵਾਂਗਾ ਔਰ ਕਿਸਾਨੀ ਹਿੱਤਾਂ ਦੀ ਗੱਲ ਕਰਾਂਗਾ। ਸੋ ਸੱਦਾ ਦਿੱਤਾ ਗਿਆ ਡੱਲੇਵਾਲ ਸਾਹਿਬ ਵੱਲੋਂ ਖਨੌਰੀ ਬਾਰਡਰ ਲਈ ਬਾਰਾਂ ਫਰਵਰੀ ਨੂੰ ਮਹਾ ਪੰਚਾਇਤ ਦਾ ਕਿ ਵੱਧ ਤੋਂ ਵੱਧ ਕਿਸਾਨ ਪਹੁੰਚਣ। ਉਹ ਤੋਂ ਅਗਲੇ ਦਿਨ ਹੀ ਤੇਰਾਂ ਫਰਵਰੀ, ਉਹ ਦਿਨ ਜਿਹੜਾ ਸਰਵਣ ਸਿੰਘ ਪੰਧੇਰ, ਦੋਨੇ ਜਾਣੀ ਪਲੇਟਫਾਰਮ ਚਾਹੇ ਸਾਂਝੇ ਆ, ਪਰ ਇਹ ਸੱਦਾ ਜਿਹੜਾ ਸਰਵਣ ਸਿੰਘ ਪੰਧੇਰ ਵੱਲੋਂ ਦਿੱਤਾ ਗਿਆ ਸ਼ੰਭੂ ਬਾਰਡਰ ਦਾ, ਉੱਥੇ ਵੱਡਾ ਕਿਸਾਨਾਂ ਦਾ ਇਕੱਠ, ਮਹਾਂ ਪੰਚਾਇਤ ਰੱਖੀ ਗਈ ਹੈ।
ਜੀ
ਉੱਥੇ ਹੀ ਪੰਧੇਰ ਸਾਹਿਬ ਵੱਲੋਂ ਕਿਹਾ ਗਿਆ ਕਿ ਵੱਧ ਤੋਂ ਵੱਧ ਗਿਣਤੀ 'ਚ ਤੁਸੀਂ ਪਹੁੰਚੋ। ਫਿਰ ਨਾ ਦੋ ਦਿਨਾਂ ਤੋਂ ਬਾਅਦ ਚੌਦਾਂ ਫਰਵਰੀ ਆ ਜਾਂਦੀ ਹੈ, ਜਿਹਦੇ ਤੇ ਆਪਣੇ ਸਾਰਿਆਂ ਦੀਆਂ ਨਜ਼ਰਾਂ ਬਣੀਆਂ। ਕੇਂਦਰ ਸਰਕਾਰ ਨੇ ਮੀਟਿੰਗ ਜ਼ਰੂਰ ਰੱਖੀ ਹੈ ਕਿ ਇਸ ਮੀਟਿੰਗ 'ਚੋਂ ਕਿਸਾਨਾਂ ਦੇ ਹਿੱਤ ਵਿੱਚ ਕੋਈ ਗੱਲ ਨਿਕਲ ਪਾਏਗੀ, ਗੱਲ ਅੱਗੇ ਤੁਰੇਗੀ ਕਿ ਨਹੀਂ ਤੁਰੇਗੀ। ਇਹ ਜ਼ਰੂਰ ਹੈ ਕਿ ਚੌਦਾਂ ਫਰਵਰੀ ਦੀ ਮੀਟਿੰਗ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਕਾਫੀ ਅਰਸੇ ਬਾਅਦ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਮੁਲਾਕਾਤ ਹੋਣ ਜਾ ਰਹੀ ਹੈ। ਇੱਕ ਗੱਲ ਹੋਰ ਜਿਹੜੀ ਕਹਿ ਕੇ ਆਪਾਂ ਫਿਰ ਅਗਲੇ ਸਵਾਲ ਤੇ ਜਾ ਸਕਦੇ ਹਾਂ, ਉਹ ਇਹ ਵੀ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਪੈਂਤੀ ਚਾਲੀ ਜਥੇਬੰਦੀਆਂ ਹੈ, ਉਹਨਾਂ ਵੱਲੋਂ ਨਵੇਂ ਸਿਰੇ ਤੋਂ ਪੱਤਰ ਲਿਖਿਆ ਗਿਆ, ਉਹਦੇ ਲਈ ਵੀ ਸੱਦਾ ਬਾਰਾਂ ਫਰਵਰੀ ਦਾ ਕਿ ਬਾਰਾਂ ਫਰਵਰੀ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਕਿਸਾਨ ਆਗੂ ਹੈ ਉਹ ਸੱਦੇ ਤੇ ਚੰਡੀਗੜ੍ਹ ਮੀਟਿੰਗ ਜੁਆਇਨ ਕਰਨਗੇ। ਜੇ ਸਾਂਝੇ ਤੌਰ ਤੇ ਅੰਦੋਲਨ ਉੱਭਰ ਕੇ ਆਉਂਦਾ ਹੈ ਤਾਂ ਉਹ ਅੰਦੋਲਨ ਦੀ ਵੱਖਰੀ ਨੁਹਾਰ ਹੋਏਗੀ। ਸੋ ਨਜ਼ਰਾਂ ਬਣੀਆਂ ਰਹਿਣਗੀਆਂ ਕਿਸਾਨ ਇੱਕ ਪਲੇਟਫਾਰਮ ਤੇ ਆਉਂਦੇ ਆ ਕਿ ਨਹੀਂ ਆਉਂਦੇ, ਤੇ ਚੌਦਾਂ ਨੂੰ ਜਿਹੜੀ ਮੀਟਿੰਗ ਹੈ ਜਿਹੜੀ ਕੇਂਦਰ ਸਰਕਾਰ ਨਾਲ, ਉਹਦੇ ਤੋਂ ਕੀ ਕੁਝ ਬਾਹਰ ਆਏਗਾ। ਜੀ ਕਮਲ,
ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ, akalidal ਸੱਤ ਮੈਂਬਰੀ ਦੀ ਮੀਟਿੰਗ ਮੁੜ ਤੋਂ ਬਹਾਦਰਗੜ੍ਹ ਵਿਖੇ ਹੋਣ ਜਾ ਰਹੀ ਹੈ, ਜਿਸ ਦੀ ਡੇਟ ਗਿਆਰਾਂ ਫਰਵਰੀ ਦੱਸੀ ਜਾ ਰਹੀ ਹੈ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਇਹ ਮੀਟਿੰਗ ਦੀ ਅਹਿਮੀਅਤ ਵੀ, ਜਿੱਦਾਂ ਆਪਾਂ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਇਸ ਮੀਟਿੰਗ ਦੀ ਬੜੀ ਅਹਿਮੀਅਤ ਹੈ ਕਿਉਂਕਿ ਇੱਕ ਮੀਟਿੰਗ ਪਹਿਲਾਂ ਸੱਤ ਮੈਂਬਰੀ ਕਮੇਟੀ ਦੀ ਹੋ ਚੁੱਕੀ ਹੈ, ਜਿਹੜੀ ਮੀਟਿੰਗ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਅਗਵਾਈ ਹੇਠ ਮੀਟਿੰਗ ਹੋਈ ਹੈ।
ਜੀ ਬਿਲਕੁਲ।
ਉਹਦੇ 'ਚ ਸਾਦੇ ਤੌਰ ਤੇ ਕੋਈ ਬਾਹਰ ਕੋਈ ਇੱਦਾਂ ਦੀ ਖਾਸ ਗੱਲ ਤੇ ਨਹੀਂ ਆਈ। ਇਹ ਜ਼ਰੂਰ ਸਹਿਮਤੀ ਬਣੀ ਹੈ ਕਿ ਅਗਲੀ ਮੀਟਿੰਗ ਕੀਤੀ ਜਾਏ, ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਔਰ ਉਸ ਮੀਟਿੰਗ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਆ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਆਓ। ਹਾਲਾਂਕਿ ਜ਼ਾਹਰਾ ਤੌਰ ਤੇ ਮੀਡੀਆ ਦੇ ਵਿੱਚ ਜੇ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਆਇਆ ਨਹੀਂ ਕਿ ਉਸ ਮੀਟਿੰਗ 'ਚ ਆਉਂਦੇ ਆ ਕਿ ਨਹੀਂ ਆਉਂਦੇ, ਪਰ ਸੱਦਾ ਪੱਤਰ ਜ਼ਰੂਰ ਦਿੱਤਾ ਗਿਆ। ਜੇ ਆਉਂਦੇ ਵੀ ਆ ਤਾਂ ਮੀਟਿੰਗ ਜਾ ਕੇ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠਾਂ ਜਿਹੜੀ ਅਕਾਲੀ ਦਲ ਦੀ ਭਰਤੀ ਦਾ ਸਵਾਲ ਹੈ, ਕੀ ਉਹਨੂੰ ਪ੍ਰਵਾਨ ਕਰਦੇ ਆ ਜਾਂ ਜਿਸ ਤਰ੍ਹਾਂ ਅਕਾਲੀ ਦਲ ਕਹਿ ਰਿਹਾ ਵੀ ਕਈ ਤਰ੍ਹਾਂ ਦੀਆਂ ਅੜਚਣਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਅੜਚਣਾਂ ਜਾਂ ਮੁਸ਼ਕਲਾਂ ਹੀ ਉਸ ਮੀਟਿੰਗ ਦੀ ਦੁਹਰਾਈਆਂ ਜਾਣਗੀਆਂ। ਸੋ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਜ਼ਰੂਰ ਦੂਜੀ ਵਾਰ ਹੋਣ ਜਾ ਰਹੀ ਹੈ, ਪਰ ਅਜੇ ਵੀ ਇਸ ਮਾਮਲੇ ਤੇ ਸਵਾਲੀਆ ਨਿਸ਼ਾਨ ਹੈ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਦੀ ਮੀਟਿੰਗ ਹੈ ਉਹ ਕੱਲ੍ਹ ਦੀ ਨਿਗਰਾਨੀ ਉਹਦੇ ਹੇਠਾਂ ਹੋਏਗੀ, ਕੀ ਜਿਹੜੀ ਸੱਤ ਮੈਂਬਰੀ ਕਮੇਟੀ ਉਸ ਮੀਟਿੰਗ ਤੋਂ ਬਾਅਦ ਵੀ ਕੰਟੀਨਿਊ ਕਰੇਗੀ ਜਾਂ ਕੋਈ ਠੋਸ ਨਤੀਜੇ ਸਾਹਮਣੇ ਆਉਣਗੇ, ਦੇਖਣਾ ਪਏਗਾ। ਉਸ ਦਿਨ ਦੀ ਮੀਟਿੰਗ 'ਚ ਅਕਾਲੀ ਦਲ ਦੇ ਪ੍ਰਧਾਨ ਆ ਕੇ ਕੀ ਰੁਖ ਰੱਖਦੇ ਆ, ਕੀ ਰਵੱਈਆ ਕਰਦੇ ਆ, ਕਿਉਂਕਿ ਦੂਜੇ ਪਾਸੇ ਜਿਹੜੀ ਅਕਾਲੀ ਦਲ ਜਿਹੜਾ ਰੈਗੂਲਰ ਜਿਹੜੀ ਭਰਤੀ ਆਪਣੀ ਮੁਹਿੰਮ ਚਲਾ ਹੀ ਰਿਹਾ, ਉਹਨਾਂ ਨੇ ਕਾਪੀਆਂ ਵੀ ਵੰਡੀਆਂ, ਉਹਨਾਂ ਨੇ ਆਬਜ਼ਰਵਰ ਵੀ ਲਾਏ ਆ, ਡਿਊਟੀਆਂ ਵੀ ਲਾ ਦਿੱਤੀਆਂ, ਚੋਣ ਆਬਜ਼ਰਵਰ ਵੀ ਲਾਇਆ। ਸੋ ਤਾਂ ਚੋਣ ਮੁਹਿੰਮ ਦੇ ਲਈ ਭਰਤੀ ਦੀ ਪ੍ਰਕਿਰਿਆ ਚੱਲ ਹੀ ਰਹੀ ਹੈ। ਕਿ ਉਸ ਨੂੰ ਰੱਦ ਕਰਕੇ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਦੀ ਨਿਗਰਾਨੀ ਆ ਉਹ ਪ੍ਰਵਾਨ ਕੀਤੀ ਜਾਏਗੀ ਜਾਂ ਨਹੀਂ ਕੀਤੀ ਜਾਏਗੀ, ਵੱਡਾ ਸਵਾਲ ਆ। ਦੇਖਣਾ ਹੋਵੇਗਾ ਬਲਵਿੰਦਰ ਸਿੰਘ ਭੂੰਦੜ ਆ ਕੇ ਉਸ ਮੀਟਿੰਗ 'ਚ ਕੀ ਜਵਾਬ ਦਿੰਦੇ ਆ ਜਾਂ ਮੀਟਿੰਗ ਦਾ ਸੱਦਾ ਪ੍ਰਵਾਨ ਵੀ ਕਰਦੇ ਆ ਕਿ ਨਹੀਂ ਕਰਦੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਜੀ।
ਦੂਜੇ ਪਾਸੇ ਸਿੱਧੂ ਸਾਹਿਬ, ਗੱਲ ਕੀਤੀ ਜਾਵੇ ਚੰਡੀਗੜ੍ਹ ਵਿਖੇ ਗੁਰਜੀਤ ਸਿੰਘ ਐਮਐਲਏ ਕਾਂਗਰਸ ਦੇ ਨੇ, ਜੋ ਉਹਨਾਂ ਦੇ ਘਰ ਇਨਕਮ ਟੈਕਸ ਦੀ ਜਿਹੜੀ ਰੇਡ ਹੋਈ ਹੈ, ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਸਾਥੀ ਦੇ ਘਰ ਵੀ ਰੇਡ ਹੋਈ ਹੈ, ਇਸ ਬਾਰੇ ਤੁਹਾਡੇ ਕੀ ਕਹਿਣਾ ਹੈ?
ਦੇਖੋ, ਰਾਣਾ ਗੁਰਜੀਤ ਸਿੰਘ ਜਿਹੜਾ ਕਾਰੋਬਾਰੀ ਵਿਅਕਤੀ ਹੈ, ਕਾਂਗਰਸ ਦੇ ਆਗੂ ਹੈ, ਜਾਣੇ ਪਛਾਣੇ ਚਿਹਰੇ ਹੈ, ਮੌਜੂਦਾ ਐਮਐਲਏ, ਉਹਨਾਂ ਦਾ ਬੇਟਾ ਵੀ ਆਜ਼ਾਦਾਨਾ ਤੌਰ ਤੇ ਇਲੈਕਸ਼ਨ ਲੜੀ ਸੀ ਪਿਛਲੀ ਵਿਧਾਨ ਸਭਾ ਦੀ, ਉਹ ਵੀ ਜਿੱਤ ਗਏ ਸੀ।
ਜੀ
ਤੇ ਉਹਨਾਂ ਦੇ ਘਰ ਜਦੋਂ ਰੇਡ ਪਈ ਹੈ ਤਾਂ ਸੁਭਾਵਿਕ ਹੈ ਸਵਾਲ ਤਾਂ ਉੱਠਣਾ ਹੀ ਉੱਠਣਾ ਹੈ। ਇਨਕਮ ਟੈਕਸ ਨੂੰ ਲੈ ਕੇ ਸਵੇਰ ਦੀ ਲਗਾਤਾਰ ਜਿਹੜੀ ਕਿ ਪੌਣ ਛਾਣ ਹੋ ਰਹੀ ਹੈ। ਜੇ ਬਾਹਰ ਤਾਂ ਮਾਮਲਾ ਜਿਹੜੀਆਂ ਏਜੰਸੀਆਂ ਜਾਂਚ ਕਰ ਰਹੀਆਂ, ਪੁੱਛ ਪੜਤਾਲ ਕਰ ਰਹੀਆਂ, ਉਹਦੇ ਤੋਂ ਬਾਹਰ ਆਏਗਾ। ਪਰ ਇਹਦੇ ਨਾਲ ਇਹ ਗੱਲ ਜ਼ਰੂਰ ਹੈ ਕਿ ਇਹ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਦੇ ਘਰਾਂ ਤੇ ਛਾਪੇਮਾਰੀ ਹੋ ਰਹੀ ਹੈ, ਰਾਣਾ ਗੁਰਜੀਤ ਸਿੰਘ ਵੀ ਜਿਹੜਾ ਕਾਂਗਰਸ ਦਾ ਵੱਡਾ ਚਿਹਰਾ ਹੈ, ਕਾਂਗਰਸ ਵੀ ਲਗਾਤਾਰ ਇਹਨਾਂ ਮੁੱਦਿਆਂ ਤੇ ਇਹੀ ਬਿਆਨਬਾਜ਼ੀ ਕਰਦੀ ਹੈ ਕਿ ਦੇਖੋ ਜੀ ਜਿਹੜਾ ਹੈਗਾ ਕਿ ਕਦਰ ਜਿਹੜੇ ਵਿਰੋਧੀ ਆਗੂ ਹੈ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹੀ ਗੱਲ ਆਪਾਂ ਦਿੱਲੀ ਦੀਆਂ ਚੋਣਾਂ ਦੀ ਕਰਦੇ ਹਟੇ ਹਾਂ। ਦਿੱਲੀ ਦੀਆਂ ਚੋਣਾਂ 'ਚ ਵੀ ਤਾਂ ਵੱਡਾ ਮਾਮਲਾ ਇਹੀ ਉੱਠਿਆ ਨਾ ਚਾਹੇ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਅਰਵਿੰਦ kejriwal, ਚਾਹੇ ਦਿੱਲੀ ਦੇ ਮੁੱਖ ਮੰਤਰੀ ਰਹੇ ਆ ਜਿਹੜੇ ਹੁਣ ਤੱਕ ਵੀ ਆਈ, ਅੱਜ ਇਲੈਕਸ਼ਨ ਦੇ ਨਤੀਜੇ ਆਉਣੇ, ਆਤਿਸ਼ੀ ਜਾਂ ਉਹਨਾਂ ਦੇ ਹੋਰ ਆਗੂ ਜਿਹੜੇ ਹੈਗੇ, ਸਾਰਿਆਂ ਦੇ ਘਰਾਂ ਤੇ ਜਾਂ ਜਿਸ ਤਰ੍ਹਾਂ ਦੀ ਛਾਪੇਮਾਰੀਆਂ ਹੁੰਦੀਆਂ ਰਹੀਆਂ, ਐਫ ਆਈ ਆਰ ਦਰਜ ਹੁੰਦੀ ਹੈ, ਇਲੈਕਸ਼ਨ ਦੇ ਜਾਣੀ ਵੋਟਾਂ ਪੈਣ ਤੱਕ ਵੀ ਐਫ ਆਈ ਆਰ ਦਰਜ ਹੋ ਰਹੀਆਂ ਸੀ। ਸੋ ਕਿਹਾ ਜਾਂਦਾ ਕਿ ਦਿੱਲੀ ਦੀ ਪੁਲਿਸ ਜਿਹੜੀ ਹੈਗੀ ਹੈ ਉਹ ਸਿੱਧੇ ਤੌਰ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਹਵਾਲੇ ਹੈ, ਇਸ ਕਰਕੇ ਤੰਗ ਕੀਤਾ ਜਾ ਰਿਹਾ ਹੈ। ਪੰਜਾਬ 'ਚ ਜਿਹੜਾ ਹੈਗਾ congress ਦੇ ਆਗੂ ਕਹਿ ਰਹੇ ਕਿ ਪੰਜਾਬ 'ਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਰਵੱਈਆ ਹੋਰ ਹੈ, ਦਿੱਲੀ ਦਾ ਰਵੱਈਆ ਹੋਰ ਹੈ। ਯਾਨੀ ਜਦੋਂ ਦਿੱਲੀ ਦੀ ਗੱਲ ਹੁੰਦੀ ਹੈ ਤਾਂ ਕਹਿੰਦੇ ਕਿ ਬਦਲੇਖੋਰੀ ਦੀ ਭਾਵਨਾ ਨਾਲ ਗੱਲ ਹੁੰਦੀ ਹੈ। ਜੇ ਪੰਜਾਬ 'ਚ ਕਿਸੇ ਆਗੂ ਤੇ ਕੇਸ ਬਣਦਾ ਹੈ, ਜ਼ਿਆਦਤੀ ਹੁੰਦੀ ਹੈ, ਜਦ ਇਸ ਤਰ੍ਹਾਂ ਦਾ ਕੋਈ ਛਾਪੇਮਾਰੀ ਹੁੰਦੀ ਹੈ, ਤਾਂ ਕਹਿੰਦੇ ਕਿ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ। ਸੋ ਪੋਲੀਟੀਕਲ ਪਾਰਟੀਆਂ ਦੇ ਆਗੂ ਜਿਹੜੇ ਹੈਗੇ ਆ, ਆਪਣੇ ਬਾਰੇ ਨਜ਼ਰੀਆ ਉਹਨਾਂ ਦਾ ਹੋਰ ਹੁੰਦਾ, ਵਿਰੋਧੀ ਧਿਰਾਂ ਬਾਰੇ ਨਜ਼ਰੀਆ ਹੋਰ ਹੁੰਦਾ। ਇੱਕ ਜਿਹੜੀ ਇਹ ਵੀ ਕਿਤੇ ਲੱਗਦਾ ਕਿ ਇਸ ਮੁਲਕ ਦੀ ਜਿਹੜੀ ਪੋਲੀਟਿਕਸ ਹੈ ਉਹਦੇ 'ਤੇ ਰਵਾਇਤ ਹੀ ਚੱਲ ਪਈ ਹੈ ਕਿ ਜਿਹੜੀ ਧਿਰ ਹਾਕਮ ਧਿਰ ਹੈ ਉਹ ਵਿਰੋਧੀ ਧਿਰ ਤੇ ਇਸ ਢੰਗ ਨਾਲ ਜਿਹੜਾ ਛਾਪੇਮਾਰੀ, ਕੇਸ, ਕੇਂਦਰੀ ਏਜੰਸੀਆਂ, ਸੂਬੇ ਦੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਕੇਸ ਬਣਾਉਂਦੀਆਂ ਕਿ ਪਰੇਸ਼ਾਨੀਆਂ ਖੜੀਆਂ ਹੁੰਦੀਆਂ, ਔਰ ਕਈ ਉਸ ਤੋਂ ਡਰਦੇ ਕਹਿੰਦੇ ਕਿ ਫਿਰ ਪੋਲੀਟੀਕਲ ਪਾਰਟੀਆਂ ਬਦਲ ਲੈਂਦੇ ਆ।
ਜੀ
ਹਾਲਾਂਕਿ ਜਿਹੜਾ ਵਿਅਕਤੀ ਪੋਲੀਟੀਕਲ ਪਾਰਟੀ ਬਦਲਦਾ ਉਹ ਕਹਿੰਦਾ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤਾਂ ਸਿਧਾਂਤ ਅਨੁਸਾਰ ਕਹਿੰਦਾ ਜੇ ਕੋਈ ਭਾਜਪਾ 'ਚ ਗਿਆ ਤਾਂ ਕਹਿੰਦਾ ਭਾਜਪਾ ਦਾ ਸਿਧਾਂਤ ਚੰਗਾ ਲੱਗਦਾ, ਜੇ ਕੋਈ congress ਛੱਡ ਕੇ ਆਪ 'ਚ ਗਿਆ ਤਾਂ ਆਪ ਦਾ ਚੰਗਾ ਲੱਗਦਾ। ਤੇ ਹੁਣ ਪਿਛਲੇ ਦਿਨਾਂ 'ਚ ਪੰਜਾਬ 'ਚ ਵੀ ਇੱਦਾਂ ਹੀ ਬਠਿੰਡਾ 'ਚ ਜਿਹੜੀ ਹੈਗੀਆਂ ਕੌਂਸਲ ਜਿਹੜੇ ਮੈਂਬਰ ਬਦਲੇ ਗਏ ਦੇ ਨਾਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ 'ਚ ਕੌਂਸਲਰ ਕਹਿੰਦੇ ਆ ਕਿ ਜੀ ਅਸੀਂ ਤਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੋਟ ਪਾਈ ਆ ਬਠਿੰਡਾ ਦੇ ਵਿਕਾਸ ਦੇ ਲਈ। ਹੁਣ congress ਕਹਿੰਦੀ ਹੈ ਜੀ ਸਾਡੇ ਜਿਹੜੇ ਮੈਂਬਰ ਆ ਉਹਨਾਂ ਨੂੰ ਦਬਕੇ ਮਾਰੇ ਗਏ ਆ, ਜਿਹੜਾ ਇਸ ਤਰੀਕੇ ਨਾਲ ਜ਼ਿਆਦਤੀਆਂ ਕੀਤੀਆਂ ਗਈਆਂ, ਤਾਂ ਜਿਹੜਾ ਆਪਦਾ ਮੇਅਰ ਉੱਥੇ ਬਣਿਆ ਬਠਿੰਡਾ ਦੇ ਵਿੱਚ। ਸੋ ਇੱਕ ਇਸ ਮੁਲਕ ਦੇ ਅੰਦਰ ਪੋਲੀਟੀਕਲ ਰਵਾਇਤ ਹੀ ਚੱਲ ਪਈ ਹੈ ਕਿ ਜੇ ਆਪਣੀ ਗੱਲ ਮਨਵਾਉਣੀ ਹੋਵੇ, ਜੇ ਵਿਰੋਧੀ ਧਿਰ ਵਾਲੇ ਵੈਸੇ ਕਾਬੂ ਨਹੀਂ ਆਉਂਦੇ ਤਾਂ ਦੂਜਾ ਦਾਅ 'ਚ ਵਰਤਿਆ ਜਾਂਦਾ। ਹੁਣ ਇਸ ਮਾਮਲੇ 'ਚ ਜਦੋਂ ਆਪਾਂ ਗੁਰਜੀਤ ਸਿੰਘ ਦੀ ਗੱਲ ਕਰਦੇ ਹਾਂ, ਕੱਦਾਵਰ ਆਗੂ ਹੈਗੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਲੰਬੇ ਸਮੇਂ ਤੋਂ congress ਹੈ, ਵਿਧਾਇਕ ਹੈ, ਪਾਰਟੀ ਦੇ ਆਗੂ ਹੈ, ਕੀ ਉਹਨਾਂ ਤੇ ਕਿੱਦਾਂ ਦੀ ਜ਼ਿਆਦਤੀ ਹੋਈ ਹੈ ਜਾਂ ਕੋਈ ਤੱਥ ਸਾਹਮਣੇ ਆਉਣਗੇ? ਇਹ ਹੁਣ ਤੱਥ ਤਾਂ ਜਿਹੜੇ ਏਜੰਸੀਆਂ ਜਾਂਚ ਕਰ ਰਹੀਆਂ, ਜੇ ਤਾਂ ਉਹ ਸਾਹਮਣੇ ਲਿਆਉਣ ਮੀਡੀਆ 'ਚ ਕਿਸੇ ਵੇਲੇ ਫੇਰ ਤਾਂ ਪਤਾ ਲੱਗੇਗਾ, ਨਹੀਂ ਤਾਂ ਫਿਰ ਜਿਹਦੇ ਤੇ ਛਾਪੇਮਾਰੀ ਹੁੰਦੀ ਹੈ ਜਾਂ ਪੁੱਛਗਿੱਛ ਹੁੰਦੀ ਹੈ, ਅਕਸਰ ਇਹੀ ਕਿਹਾ ਜਾਂਦਾ ਕਿ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਗਈ ਹੈ। ਸੋ ਰਾਣਾ ਗੁਰਜੀਤ ਪਹਿਲੇ ਆਗੂ ਨਹੀਂ, ਪੰਜਾਬ 'ਚ congress ਦੇ ਕਈ ਹੋਰ ਆਗੂ ਵੀ ਹੈ ਜਿਨ੍ਹਾਂ ਨਾਲ ਇੱਦਾਂ ਦੀਆਂ ਗੱਲਾਂ ਹੋਈਆਂ।
ਜੀ
ਦਿੱਲੀ 'ਚ ਆਪ ਵਾਲੇ ਇਹੀ ਗੱਲਾਂ ਕਰਦੇ ਆ ਕਿ ਕਿਤੇ ਕਿਤੇ ਭਾਜਪਾ ਵਾਲੇ ਕਿਸੇ ਆਗੂ ਨਾਲ ਵੀ ਹੋ ਜਾਂਦੇ ਜਿੱਥੇ ਉਹਨਾਂ ਦੀ ਸਰਕਾਰ ਨਹੀਂ ਹੁੰਦੀ। ਜੀ
ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਉਹਨਾਂ ਦੇ ਵੱਲੋਂ ਕੁਝ ਸਰਵਿਸਿਜ਼ ਦਿੱਤੀਆਂ ਗਈਆਂ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਤੇ ਇਹ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਨੂੰ ਤੁਸੀਂ ਕੀ ਦੇਖਦੇ ਹੋ?
ਬਿਲਕੁਲ, ਦੇਖੋ, ਜੋ ਆਮ ਆਦਮੀ ਪਾਰਟੀ ਜਿਹੜੀ ਹੈਗੀ ਸੱਤਾ 'ਚ ਆਈ, ਤਾਕਤ 'ਚ ਆਈ, ਤਾਂ ਉਹਨਾਂ ਨੇ ਆਉਂਦਿਆਂ ਹੀ ਕਿਹਾ ਸੀ ਕਿ ਲੋਕਾਂ ਨੂੰ ਪਰੇਸ਼ਾਨੀਆਂ ਨਹੀਂ ਹੋਣਗੀਆਂ, ਦਫ਼ਤਰਾਂ ਦੇ ਧੱਕੇ ਨਹੀਂ ਖਾਣੇ ਪੈਣਗੇ, ਤੁਹਾਨੂੰ ਡੋਰ ਸਟੈਪ ਤੇ ਸਹੂਲਤਾਂ ਮਿਲਣਗੀਆਂ, ਚਾਹੇ ਵੱਖ-ਵੱਖ ਦਫ਼ਤਰਾਂ ਨਾਲ ਸੰਬੰਧਿਤ ਹੋਣਗੀਆਂ, ਤੁਹਾਨੂੰ ਜਿਹੜਾ ਹੈਗਾ ਦਫ਼ਤਰਾਂ 'ਚ ਨਹੀਂ ਜਾਣਾ ਪਏਗਾ, ਘਰ ਬੈਠੇ ਹੀ ਤੁਸੀਂ ਜਿਹੜਾ ਅਧਿਕਾਰੀ ਆ ਕੇ, ਮੁਲਾਜ਼ਮ ਆ ਕੇ ਤੁਹਾਡੀਆਂ ਦਿੱਕਤਾਂ, ਤੁਹਾਡੇ ਮਸਲੇ ਸੁਣਨਗੇ ਤੇ ਹੱਲ ਕਰਨਗੇ।
ਜੀ
ਹੁਣ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਅਮਨ ਅਰੋੜਾ, ਉਹਨੇ ਬਕਾਇਦਾ ਮੀਡੀਆ 'ਚ ਗੱਲਬਾਤ ਕਰਦਿਆਂ ਗੱਲ ਕਹੀ ਹੈ ਕਿ ਤਿੰਨ ਸੌ ਤੋਂ ਉੱਪਰ ਡੋਰ ਸਟੈਪਸ ਜਿਹੜੀਆਂ ਸਰਵਿਸਿਜ਼ ਹੈਗੀਆਂ ਉਹ ਅੱਜ ਮੁਹੱਈਆ ਕਰਵਾਈਆਂ ਨਵੀਆਂ।
ਬਿਲਕੁਲ।
ਇਸ ਤੋਂ ਪਹਿਲਾਂ ਕਹਿੰਦੇ ਕੁਝ ਹੈ, ਤੇ ਟੋਟਲ ਮਿਲਾ ਕੇ ਕੁੱਲ ਕਹਿੰਦੇ ਚਾਰ ਸੌ ਤੋਂ ਉੱਪਰ ਡੋਰ ਸਟੈਪ ਸਰਵਿਸਿਜ਼ ਹੈਗੀਆਂ ਜਿਹੜੀਆਂ ਪੰਜਾਬ 'ਚ ਲੋਕਾਂ ਨੂੰ ਘਰਾਂ ਦਿੱਤੀਆਂ ਜਾਣਗੀਆਂ। ਸੋ ਕਹਿੰਦੇ ਵੱਡਾ ਇੱਕ ਨਵਾਂ ਉਪਰਾਲਾ ਹੈ ਔਰ ਇਹ ਦਾਅਵਾ ਕਰਦੇ ਕਿ ਮੁਲਕ ਦੇ ਅੰਦਰ ਪਹਿਲਾ ਪੰਜਾਬ ਇਹੋ ਜਿਹਾ ਸੂਬਾ ਜਿੱਥੇ ਇਹੋ ਜਿਹੀਆਂ ਡੋਰ ਸਟੈਪ ਤੇ ਸਹੂਲਤਾਂ ਮਿਲੀਆਂ ਨੇ, ਲੋਕਾਂ ਵਾਸਤੇ ਬਹੁਤ ਵੱਡੀ ਸਹੂਲਤ। ਜੇ ਵਾਸਤਵਿਕ ਜ਼ਮੀਨੀ ਹਕੀਕਤਾਂ ਦੇਖਿਆ ਜਾਵੇ, ਜੇ ਗੱਲ ਲਾਗੂ ਹੋ ਜਾਂਦੀ ਹੈ ਤੇ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਵਾਕਈ ਸਹੂਲਤਾਂ ਹੈਗੀਆਂ, ਜਾਂ ਪੋਲੀਟੀਕਲ ਪਾਰਟੀਆਂ ਇਹਨੂੰ ਪ੍ਰਚਾਰ ਤੱਕ ਹੀ ਆਪਣਾ ਮੁੱਦਿਆਂ ਨੂੰ ਸੀਮਿਤ ਰੱਖਦੇ, ਜਿੱਦਾਂ ਅਕਸਰ ਇਲੈਕਸ਼ਨ ਵੇਲੇ ਆਉਂਦਾ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ, ਜਿਹਨੂੰ ਅਕਸਰ ਆਪਾਂ ਪੰਜਾਬੀ 'ਚ ਆਖਦੇ ਹਾਂ ਰਿਉੜੀਆਂ ਵੰਡਣ ਦੀ ਗੱਲ ਕੀਤੀ ਹੈ। ਜਿੱਦਾਂ ਰਿਉੜੀਆਂ ਵੰਡਣ ਦਾ ਫਿਰ ਤਾਂ ਗੱਲ ਵੱਖਰੀ ਹੈ। ਜੇ ਰੀਅਲ ਸੈਂਸ ਯਾਨੀ ਜ਼ਮੀਨੀ ਹਕੀਕਤਾਂ ਤੇ ਲੋਕਾਂ ਨੂੰ ਉਹਨਾਂ ਦੇ ਘਰਾਂ 'ਚ ਸਹੂਲਤਾਂ ਦਿੱਤੀਆਂ ਜਾਣ, ਫਿਰ ਕਿਹਾ ਜਾ ਸਕਦਾ ਕਿ ਵਾਜਿਬ ਸਹੂਲਤਾਂ, ਚੰਗੀ ਗੱਲ ਹੈ ਜੇ ਲੋਕਾਂ ਨੂੰ ਘਰ ਬੈਠਿਆਂ ਨੂੰ ਸਹੂਲਤਾਂ ਮਿਲਣਗੀਆਂ। ਇੱਕ ਗੱਲ ਕਹਿ ਸਕਦੇ ਕਿ ਦਿੱਲੀ 'ਚ ਜਿਸ ਕਦਰ ਪੋਲੀਟੀਕਲ ਮਾਹੌਲ ਬਣਿਆ ਵਾ, ਹਾਲਾਂਕਿ ਨਤੀਜੇ ਤਾਂ ਆਉਣੇ ਆ, ਪਰ ਲੱਗਦਾ ਇਹ ਹੈ ਕਿ ਪੰਜਾਬ ਵਾਲੇ ਵੀ ਜਿਹੜਾ ਹੈ ਥੋੜ੍ਹਾ ਚੌਕਸ ਹੋ ਗਏ ਲੱਗਦੇ ਆ, ਉਹਨਾਂ ਨੂੰ ਪੰਜਾਬ ਵੱਲ ਵਧੇਰੇ ਧਿਆਨ ਦੇਣਾ ਪਏਗਾ। ਡੋਰ ਸਟੈਪਸ ਦੀਆਂ ਸਹੂਲਤਾਂ ਤਾਂ ਹਨ ਹੀ ਹਨ, ਪਰ ਇਸ ਤੋਂ ਇਲਾਵਾ ਵੀ ਚਾਹੇ ਮੁੱਖ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਵੱਲ, ਪੰਜਾਬ ਦੀਆਂ ਸਮੱਸਿਆਵਾਂ ਵੱਲ ਵੱਧ ਧਿਆਨ ਦੇਣਾ ਪਏਗਾ, ਕਿਉਂਕਿ ਦਿੱਲੀ ਜਿਸ ਕਦਰ ਜਿਹੜੀ ਕਿ ਟੱਕਰ ਦਿੱਤੀ ਹੈ ਭਾਜਪਾ ਨੇ, ਹਾਲਾਂਕਿ ਨਤੀਜੇ ਆਉਣੇ ਆ, ਆਪਾਂ ਇਸ ਕਰਕੇ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਾਂਗੇ, ਪਰ ਇਹ ਗੱਲ ਜ਼ਰੂਰ ਆ ਕਿ ਸਖਤ ਮੁਕਾਬਲਾ ਬਣਦਾ ਨਜ਼ਰ ਆ ਰਿਹਾ। ਸੋ ਆਪ ਸੰਭਲ ਰਹੀ ਹੈ ਕਿ ਘੱਟੋ ਘੱਟ ਪੰਜਾਬ 'ਚ ਅਜਿਹਾ ਮਾਹੌਲ ਬਣਨ ਤੋਂ ਬਚੇ, ਜਦੋਂ ਹੋਰ ਦੋ ਸਾਲਾਂ ਇਲੈਕਸ਼ਨ ਹੋਣ, ਘੱਟੋ ਘੱਟ ਪੰਜਾਬ 'ਚ ਇੱਦਾਂ ਦਾ ਟਾਕਰਾ ਨਾ ਹੋਵੇ ਤੇ ਆਪ ਜਿਹੜਾ ਦਾਅਵਾ ਕਰ ਰਹੀ ਹੈ ਫੇਰ ਅੱਗੇ ਪੰਜਾਬ ਸੱਤਾ ਸੰਭਾਲਣ ਦਾ ਮੌਕਾ ਮਿਲ ਸਕੇ। ਮੌਕਾ ਤਾਂ ਹੀ ਮਿਲੇਗਾ ਜੇ ਜ਼ਮੀਨੀ ਹਕੀਕਤਾਂ ਮੁਤਾਬਕ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਜੀ
ਜੀ ਸਿੱਧੂ ਸਾਹਿਬ, ਗੱਲ ਆਮ ਆਦਮੀ ਪਾਰਟੀ ਦੀ ਚੱਲ ਰਹੀ ਤੇ ਗੱਲ ਤੁਸੀਂ ਇਲੈਕਸ਼ਨਸ ਦੀ ਵੀ ਕੀਤੀ ਹੈ। ਜਾਂਦੇ ਜਾਂਦੇ ਇੱਕ ਵਾਰ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਸਾਂਝਾ ਕਰ ਦਿਓ, ਬੀਤੇ ਦਿਨੀ ਐਗਜ਼ਿਟ ਪੋਲ ਜਿਹੜੇ ਨੇ ਉਹ ਸਾਹਮਣੇ ਆਏ ਸੀ, ਤੁਹਾਨੂੰ ਕੀ ਲੱਗਦਾ ਕਿ ਸਰਕਾਰ ਕਿਸ ਦੀ ਅੱਗੇ ਨਿਕਲ ਰਹੀ ਹੈ?
ਬਹੁਤ ਪਿਆਰਾ ਸਵਾਲ ਹੈ, ਸਮਾਂ ਬੜਾ ਘੱਟ ਹੈ, ਪਰ ਇਹਦੇ ਮੁਤਾਬਕ ਕਿਹਾ ਜਾ ਸਕਦਾ ਹੈ ਕਿ ਦੇਖੋ, ਆਪ ਤੇ ਭਾਜਪਾ ਦੋਨਾਂ 'ਚ ਕਾਂਟੇ ਦੀ ਟੱਕਰ ਹੈ। ਜਿਹੜੇ ਚੋਣ ਸਰਵੇ ਆਏ ਹੈ, ਉਹਨਾਂ 'ਚ ਇੱਕ ਦੋ ਸਰਵੇ ਇਹੋ ਜਿਹੇ ਹੈਗੇ ਜਿਨ੍ਹਾਂ ਨੇ ਭਾਜਪਾ ਨੂੰ ਉੱਪਰ ਰੱਖਿਆ ਔਰ ਆਪ ਨੂੰ ਥੋੜਾ ਹੇਠਾਂ ਰੱਖਿਆ, ਪਰ congress ਕਿਧਰੇ ਨਹੀਂ ਲੱਭਦੀ।
ਜੀ
congress ਨੂੰ ਦੇਖਣਾ ਪਏਗਾ ਕਿ ਦੇਸ਼ ਦੀ ਰਾਜਧਾਨੀ 'ਚ ਆਪਣੀ ਜ਼ਮੀਨ ਕਿਵੇਂ ਟਟੋਲਣੀ ਹੈ। ਔਰ ਇੱਕ ਅੱਧੇ ਦਿਨ ਬਾਅਦ ਜਦੋਂ ਵੀ ਰਿਜ਼ਲਟ ਆਉਣੇ ਆ ਅੱਠ ਫਰਵਰੀ ਨੂੰ, ਅਸਲ ਨਤੀਜੇ ਤਾਂ ਉਦੋਂ ਹੀ ਸਾਹਮਣੇ ਆਉਣਗੇ, ਕਿਉਂਕਿ ਚੋਣ ਜਿਹੜੇ ਸਰਵੇ ਆਏ ਆ ਉਹਨਾਂ ਨੂੰ ਆਪ ਵਾਲਿਆਂ ਨੇ ਤਾਂ ਰਿਜੈਕਟ ਹੀ ਕੀਤਾ, ਭਾਜਪਾ ਦੇ ਜ਼ਿਆਦਾ ਹੱਕ 'ਚ ਗਏ, ਸੋ ਭਾਜਪਾ ਵਾਲੇ ਉਹਨਾਂ ਚੋਣ ਸਰਵੇਖਣ ਦੀ ਹਮਾਇਤ ਕਰ ਰਹੇ ਆ।
ਜੀ
ਪਰ ਦੇਖਣਾ ਹੋਏਗਾ ਕਿ ਅੱਠ ਫਰਵਰੀ ਨੂੰ ਦਿੱਲੀ ਦੇ ਵੋਟਰਾਂ ਨੇ ਜਿਹੜਾ ਫਤਵਾ ਦਿੱਤਾ, ਉਹਦੇ ਨਤੀਜੇ ਕਿਹੋ ਜਿਹੇ ਸਾਹਮਣੇ ਆਉਣਗੇ। ਜੀ ਕੋਮਲ,
ਜੀ ਸਿੱਧੂ ਸਾਹਿਬ, ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, ਅੱਜ ਦੇ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।